ਡੇਂਗੂ ਅਤੇ ਮਲੇਰੀਆ ਤੋਂ ਬਚਣ ਦੇ ਲਈ ਲੋਕਾਂ ਨੂੰ ਜਾਗਰੂਕਤਾ ਰੈਲੀ ਦੇ ਰਾਹੀਂ ਹੈਲਥ ਵਿਭਾਗ ਅਤੇ ਕਾਲਜ ਦੇ ਵਿਦਿਆਰਥੀਆਂ ਦੇ ਵੱਲੋਂ ਰੈਲੀ ਕੱਢ ਕੇ ਜਾਗਰੂਕ ਕੀਤਾ ਜਾ ਰਿਹਾ ਹੈ। ਜਿਸ ਦੇ ਵਿੱਚ ਭਿੱਖੀ ਦੇ ਵਿੱਚ ਰੈਲੀ ਦਾ ਆਯੋਜਨ ਕੀਤਾ ਹੈ ਤੇ ਇਸ ਦੌਰਾਨ ਹੈਲਥ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਡੇਂਗੂ ਮਲੇਰੀਆ ਜਾਗਰੂਕਤਾ ਰੈਲੀ ਦੇ ਦੌਰਾਨ ਹੈਲਥ ਵਿਭਾਗ ਦੇ ਇੰਸਪੈਕਟਰ ਗੁਰਦੀਪ ਸਿੰਘ ਨੇ ਹਰ ਸਾਲ ਡੇਂਗੂ ਅਤੇ ਮਲੇਰੀਆ ਦੇ ਮਰੀਜ਼ ਬਹੁਤ ਜ਼ਿਆਦਾ ਆਉਂਦੇ ਨੇ ਤੇ ਇਹਨਾਂ ਬਿਮਾਰੀਆਂ ਤੋਂ ਬਚਣ ਦੇ ਲਈ ਲੋਕਾਂ ਨੂੰ ਸਿਹਤ ਵਿਭਾਗ ਦੇ ਵੱਲੋਂ ਜਾਗਰੂਕ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਸੀ ਕਿਹਾ ਕਿ ਇਸ ਜਾਗਰੂਕਤਾ ਮੁਹਿੰਮ ਦੇ ਵਿੱਚ ਕਾਲਜਾਂ ਦੇ ਵਿਦਿਆਰਥੀਆਂ ਵੱਲੋਂ ਵੀ ਵੱਡੇ ਪੱਧਰ ਉੱਤੇ ਹਿੱਸਾ ਲਿਆ ਜਾ ਰਿਹਾ ਹੈ ਤਾਂ ਕਿ ਪਿੰਡ ਡੇਂਗੂ ਅਤੇ ਮਲੇਰੀਆ ਤੋਂ ਬਚਾਅ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ। ਉਹਨਾਂ ਕਿਹਾ ਜਿੱਥੇ ਕਾਲਜਾਂ ਦੇ ਵਿੱਚ ਹੈਲਥ ਵਿਭਾਗ ਦੇ ਵੱਲੋਂ ਵਿਦਿਆਰਥੀਆਂ ਨੂੰ ਜਾਗਰੂਕ ਕੀਤਾ ਜਾ ਰਿਹਾ, ਉੱਥੇ ਰੈਲੀਆਂ ਦੇ ਰਾਹੀਂ ਵੀ ਆਮ ਲੋਕਾਂ ਨੂੰ ਜਾਗਰੂਕ ਕਰਕੇ ਜਾਣਕਾਰੀ ਦਿੱਤੀ ਜਾ ਰਹੀ ਹੈ।
ਅਸੀਂ ਕਹਿਣਾ ਚਾਹੁੰਦੇ ਅਮ, ਉਪਰਾਲਾ ਤਾਂ ਹਰ ਵਾਰੀ ਹੁੰਦਾ ਹੈ ਸਾਡਾ ਡੇਂਗੂ ਮਲੇਰੀਆ ਤੇ ਰੋਕਥਾਮ ਲਈ। ਐਤਕੀ ਇਹਨਾਂ ਦੇ ਕਾਲਜਾਂ ਦਾ ਬਹੁਤ ਸਹਿਯੋਗ ਹੈ, ਜੋ ਕਿ ਰੈਲੀ ਦਾ ਇੱਕ ਕੱਢਣਗੇ ਭਿੱਖੀ ਦੇ ਵਿੱਚ ਦੀ, ਤੇ ਸਾਨੂੰ ਆਪ ਨੂੰ ਜਾਗਰੂਕ ਹੋਣਾ ਚਾਹੀਦਾ ਹੈ ਡੇਂਗੂ ਮਲੇਰੀਆ ਤੋਂ, ਕਿਉਂ ਹਰ ਵਾਰ ਇਹਦੇ ਬਹੁਤ ਜ਼ਿਆਦਾ ਮਰੀਜ਼ ਆਉਂਦੇ ਹੈਗੇ। ਲਵੇ ਲਾਉਣੇ ਪਾਣੀ ਨਹੀਂ ਖੜ੍ਹਨ ਦੇਣਾ ਚਾਹੀਦਾ। ਟੁੱਟੀਆਂ ਫੁੱਟੀਆਂ ਜਿਹੜੀਆਂ ਟੈਂਕੀਆਂ ਹੁੰਦੀਆਂ, ਆਪਾਂ ਕੋਠੇ ਸੁੱਟ ਦਿੰਦੇ ਹਾਂ, ਉਹਨਾਂ ਨੂੰ ਮੂਧੇ ਮਾਰ ਕੇ ਰੱਖਣਾ ਚਾਹੀਦਾ, ਨਾ ਕਿ ਟਾਇਰਾਂ ਨੂੰ ਹਵਾ ਦੇ ਖੁੱਲ੍ਹੇ ਸਮਾਨ 'ਚ ਰੱਖਣਾ ਚਾਹੀਦਾ ਜੀ। ਹਰ ਵਾਰ ਸਾਡਾ ਤਾਂ ਇਹੀ ਉਪਰਾਲਾ ਹੁੰਦਾ, ਘਰ ਘਰ ਟੂਰ ਟੂਰ ਜਾ ਕੇ ਅਸੀਂ ਲੋਕਾਂ ਨੂੰ ਜਾਣਕਾਰੀ ਦਿੰਦੇ ਹਾਂ ਜੀ। ਧੰਨ।
ਇਹ ਜਿਹੜਾ ਕਾਲਜ ਹੈ, ਬੋੜਾਵਾਲ ਬੁਢਲਾਡਾ ਰੋਡ ਤੇ ਸਥਿਤ ਹੈ ਤੇ ਅੱਜ ਅਸੀਂ ਮਲੇਰੀਏ ਨੂੰ ਲੈ ਕੇ ਰੈਲੀ ਕਰ ਰਹੇ ਹਾਂ ਜੀ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਮਲੇਰੀਆ ਕੀ ਚੀਜ਼ ਹੈ, ਕਿਵੇਂ ਫੈਲਦਾ ਹੈ, ਇਹਦੇ ਸਾਈਨ ਸਿੰਪਟਮ ਕੀ ਨੇ, ਪ੍ਰੀਵੈਂਸ਼ਨ ਕੀ ਹੈ। ਅਸੀਂ ਜਿਹੜੀ ਵੀ ਰੈਲੀ ਕਰਵਾ ਰਹੇ ਹਾਂ, ਆਪਣੇ ਪ੍ਰਿੰਸੀਪਲ ਸਾਹਿਬ ਔਰ ਆਪਣੀ ਮੈਨੇਜਮੈਂਟ ਦੇ ਸਹਿਯੋਗ ਨਾਲ ਅਸੀਂ ਇਹ ਰੈਲੀ ਕਰਵਾ ਰਹੇ ਹਾਂ, ਜਿਹਦੇ ਵਿੱਚ ਅਸੀਂ ਅ, ਸੱਠ ਵਲੰਟੀਅਰ ਔਰ ਦਸ ਟੀਚਰ ਸ਼ਾਮਲ ਹੋਏ ਹਾਂ ਤੇ ਇਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਇਹ ਰੈਲੀ ਕਰਵਾ ਰਹੇ ਹਾਂ ਤਾਂ ਕਿ ਲੋਕ ਜਾਗਰੂਕ ਹੋ ਸਕਣ ਕਿ ਮਲੇਰੀਆ ਕੀ ਚੀਜ਼ ਹੈ। Thank you ਜੀ।
ਅੱਜ ਅਸੀਂ ਮਲੇਰੀਆ ਦੀ ਜਾਗਰੂਕਤਾ ਰੈਲੀ ਕਰਵਾ ਰਹੇ ਹਾਂ, ਜਿਹੜੀ ਕਿ ਭਿੱਖੀ ਸੀ ਐਚ ਸੀ ਤੋਂ ਸ਼ੁਰੂ ਹੋ ਰਹੀ ਹੈ ਤੇ ਅੱਗੇ ਬੱਸ ਸਟੈਂਡ ਵੱਲ ਨੂੰ ਜਾ ਕੇ ਅਸੀਂ ਕਵਰ ਕਰਾਂਗੇ ਏਰੀਆ। ਮਲੇਰੀਆ ਜੋ ਹੈ ਇੱਕ ਬਿਮਾਰੀ ਹੈ ਜੋ ਮੱਛਰ ਨਾਲ ਪੈਦਾ ਹੋਣ ਨਾਲ ਹੁੰਦੀ ਹੈ। ਇਹ ਇਹ ਸੀਜ਼ਨ ਵਿੱਚ ਜ਼ਿਆਦਾ ਹੁੰਦੀ ਹੈ ਕਿਉਂਕਿ ਇਸ ਸੀਜ਼ਨ ਦੇ ਵਿੱਚ ਮਲੇਰੀਆ ਮੱਛਰ ਜ਼ਿਆਦਾ ਪੈਦਾ ਹੁੰਦੇ ਹਨ। ਮਲੇਰੀਆ ਇੱਕ ਐਨਾਫਲੀਜ਼ ਮਾਦਾ ਨਾਮ ਦੇ ਇੱਕ ਮੱਛਰ ਆ ਜਿਹਦੇ ਤੋਂ ਪੈਦਾ ਹੁੰਦੀ ਆ। ਇਹ ਖੜੇ ਪਾਣੀ ਤੋਂ ਜ਼ਿਆਦਾ ਹੁੰਦੀ ਹੈ ਤੇ ਮੱਛਰ ਰਾਤ ਵੇਲੇ ਹੀ ਕੱਟਦਾ ਹੈ। ਇੱਕ ਹੋਰ ਜਾਣਕਾਰੀ ਦੇ ਦਈਏ ਕਿ ਮਲੇਰੀਆ ਜੋ ਬਿਮਾਰੀ ਹੈ ਉਹ ਮਨੁੱਖ ਦੇ ਨਾਲ ਨਾਲ ਜਾਨਵਰਾਂ ਨੂੰ ਵੀ ਹੁੰਦੀ ਆ। ਮਲੇਰੀਆ ਪੈਦਾ ਹੋਣ ਦੇ ਕਾਰਨ ਕੀ ਹੈਗੇ? ਖੜੇ ਪਾਣੀ ਹੋਣਾ, ਗੰਦਗੀ ਹੋਣਾ, ਘਰਾਂ ਦੇ ਵਿੱਚ ਡਸਟਬਿਨਸ ਦਾ ਪ੍ਰੋਪਰ ਸਫਾਇਆ ਨਾ ਹੋਣਾ ਐਂਡ ਰਾਤ ਨੂੰ ਸੌਣ ਵੇਲੇ ਮੋਸਕੀਟੋ ਨੈਟ ਜਾਂ ਜੈਲੀਜ਼ ਦਾ ਇਸਤੇਮਾਲ ਨਾ ਕਰਨਾ। ਇਹਦੇ ਪ੍ਰੀਵੈਂਸ਼ਨ ਕੀ ਕੀ ਹੈਗੀ? ਰਾਤ ਨੂੰ ਸੌਣ ਵੇਲੇ ਨੈੱਟ, ਜਿਹੜੇ ਮੱਛਰਦਾਨੀਆਂ ਹੁੰਦੀਆਂ, ਉਹਨਾਂ ਦੇ ਵਿੱਚ ਸੌਣਾ ਚਾਹੀਦਾ, ਘਰ ਦਾ ਆਲਾ ਦੁਆਲਾ ਸਾਫ਼ ਰੱਖਣਾ ਚਾਹੀਦਾ, ਆਇੰਟਮੈਂਟਸ ਜਿਹੜੇ ਆ ਰਹੇ ਨੇਗੇ ਮੱਛਰ ਤੋਂ ਬਚਾਉਣ ਲਈ ਉਹ ਯੂਜ਼ ਕਰਨੇ ਚਾਹੀਦੇ ਆ, ਰਾਤ ਨੂੰ ਆਲ ਆਊਟ ਲਾ ਕੇ ਸੌਣਾ ਚਾਹੀਦਾ। ਤਾਂ ਇਦਾਂ ਦੇ ਬਹੁਤ ਤਰੀਕੇ ਆ ਜਿਨ੍ਹਾਂ ਤੋਂ ਅਸੀਂ ਮਲੇਰੀਆ ਨੂੰ ਬਚਾ ਸਕਦੇ ਹਾਂਗੇ ਤੇ ਮੱਛਰ ਤੋਂ ਰਹਿਤ ਜਿਹੜਾ ਏਰੀਆ ਬਣਾ ਸਕਦੇ ਹਾਂ।